ਕੁਝ ਦਿਨ ਪਹਿਲਾਂ 15 ਅਗਸਤ ਲੰਘ ਕੇ ਗਿਆ, ਆਜ਼ਾਦੀ ਦਾ ਦਿਹਾੜਾ। 15 ਅਗਸਤ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ। ਕੁਝ ਲੋਕ ਕਹਿੰਦੇ ਨੇ ਵੀ ਦੇਸ਼ ਆਜ਼ਾਦ ਹੋਇਆ, ਕੁਝ ਲੋਕ ਕਹਿੰਦੇ ਨੇ ਵੀ ਦੇਸ਼ ਬਰਬਾਦ ਹੋਇਆ, ਕਿਉਂਕਿ ਇਸ ਦਿਨ ਹਜ਼ਾਰਾਂ ਹੀ ਲੋਕਾਂ ਦੀ ਬਲੀ ਚੜ੍ਹੀ, ਹਜ਼ਾਰਾਂ ਲੋਕ ਆਪਣੇ ਭਰਾਵਾਂ ਤੋਂ, ਆਪਣੀਆਂ ਭੈਣਾਂ ਤੋਂ ਭਰਾ ਵਿਛੜੇ ਤੇ ਆਪਣੇ ਵੀਰਾਂ ਤੋਂ ਵੀਰ ਵਿਛੜੇ, ਕਈਆਂ ਦੇ ਪਰਿਵਾਰ ਦੇ ਪਰਿਵਾਰ ਖਤਮ ਹੋ ਗਏ। ਅੱਜ ਇੱਕ ਉਸ ਇਨਸਾਨ ਨੂੰ ਮਿਲਾਉਣ ਲੱਗੇ ਹਾਂ ਜਿਹਦੋਂ ਕਿ ਉਹਦਾ ਦੋਸਤ ਵਿਛੜ ਕੇ ਪਾਕਿਸਤਾਨ ਦੇ ਵਿੱਚ ਚਲਿਆ ਗਿਆ। ਕੁਝ ਲੋਕ ਇਸ ਦਿਨ ਨੂੰ ਆਜ਼ਾਦੀ ਦਿਹਾੜੇ ਵਜੋਂ ਨੱਚ ਟੱਪ ਕੇ ਮਨਾਉਂਦੇ ਨੇ, ਕੁਝ ਲੋਕਾਂ ਦੇ ਆਜ਼ਾਦੀ ਦਿਹਾੜੇ ਦੇ ਨਾਮ ਦੇ ਉੱਪਰ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ। ਅੱਜ ਉਸ ਇਨਸਾਨ ਨੂੰ ਮਿਲਾਉਣੇ ਆ ਜਿਸ ਦੇ ਆਜ਼ਾਦੀ ਦਾ ਨਾਮ ਸੁਣਨ ਦੇ ਸਾਰ ਹੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ, ਜੋ ਕਿ ਅੱਜ 102 ਸਾਲ ਦੇ ਹੋ ਗਏ, ਉਹਨਾਂ ਦੀ ਉਮਰ 102 ਸਾਲ ਹੈ, ਬਜ਼ੁਰਗ ਨੇ। ਉਹਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਵਾਂ ਵੀ ਕਿਹੜਾ ਭਰਾ ਉਹਨਾਂ ਤੋਂ ਕਿਵੇਂ ਵਿਛੜਿਆ ਤੇ ਆਜ਼ਾਦੀ ਸਮੇਂ ਦੀ ਉਜਾੜੇ ਦੀਆਂ ਉਹ ਗੱਲਾਂ ਵੀ ਤੁਹਾਡੇ ਨਾਲ ਕਰਵਾਵਾਂਗੇ ਵੀ ਉਸ ਸਮੇਂ ਕੀ ਕੀ ਵਾਪਰਿਆ। ਤੁਹਾਡੀ ਗੱਲਬਾਤ ਕਰਵਾਉਣੇ ਆ, ਆਜੋ ਚੱਲਦੇ ਹਾਂ ਆਪਾਂ, ਮਿਲਦੇ ਹਾਂ ਉਹਨਾਂ ਬਜ਼ੁਰਗਾਂ ਨੂੰ। ਅੱਜ ਉਹਨਾਂ ਦੀ ਉਮਰ ਹੈ ਜਿਹੜੀ 102 ਸਾਲ ਹੈ। ਉਹ ਅੱਜ ਵੀ ਜਿਹੜੀ ਸਾਰੀ ਆਪਣਾ ਕਿਰਿਆ ਕਰਮ ਆ ਉਹ ਆਪਣੇ ਆਪ ਕਰਦੇ ਨੇ, ਤੁਰ ਫਿਰਦੇ ਨੇ, ਸੈਰ ਕਰਦੇ ਨੇ ਤੇ ਉਹਨਾਂ ਦੀ ਆਪਣਾ ਸਿਹਤ ਦਾ ਰਾਜ਼ ਵੀ ਜਾਣਾਂਗੇ ਵੀ ਉਹ ਇੰਨਾ ਜਿਉਂ ਕੇ 102 ਸਾਲ ਦੇ ਹੋ ਕੇ ਵੀ ਕਿਹੜੀਆਂ ਚੀਜ਼ਾਂ ਖਾਂਦੇ ਨੇ, ਕੀ ਵਰਤਦੇ ਨੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਸੇਵਨ ਕਰਦੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ, ਨਾਮ ਕੀ ਹੈ ਜੀ?
ਅਜਾਇਬ ਸਿੰਘ।
ਅੱਛਾ, ਕਿੰਨੀ ਉਮਰ ਹੋ ਗਈ ਜੀ ਆਪਣੀ ਹੁਣ ਤੱਕ?
ਉਮਰ ਮੇਰੀ 100 ਤੋਂ ਉੱਤੇ ਹੀ ਹੈ।
100 ਤੋਂ ਉੱਤੇ, ਠੀਕ ਹੈ ਜੀ। ਮਨ ਜਿਹੜੀ ਤੁਹਾਡੀ ਸਿਹਤ ਦਾ ਰਾਜ਼ ਆ, ਤੁਸੀਂ ਕੀ ਖਾਂਦੇ ਹੋ, ਕੀ ਪੀਂਦੇ ਹੋ, ਵੀ ਤੁਹਾਡੀ ਜਿਹੜੀ ਇੰਨੀ ਉਮਰ ਆ, ਦੇਖੇ ਵੀ ਅਕਸਰ ਨਾ ਲੋਕ 60 ਕੁ ਸਾਲ ਦੇ ਹੋ ਕੇ ਜਾਂ 70 ਸਾਲ ਦੇ, 75 ਸਾਲ ਤੋਂ ਕੋਈ ਟੱਪਦਾ ਨਹੀਂ। ਹਾਂਜੀ, ਪਹਿਲਾਂ ਹੀ ਐਕਸਪਾਇਰ ਹੋ ਜਾਂਦੇ ਨੇ। ਤੇ ਤੁਹਾਡੀ ਜਿਹੜੀ ਸਿਹਤ ਦਾ ਰਾਜ਼ ਆ ਵੀ ਤੁਸੀਂ ਕੀ ਖਾਧਾ ਹੁਣ ਤੱਕ, ਕੀ ਪੀਤਾ, ਜਿਹਦੇ ਨਾਲ ਤੁਹਾਡੀ ਸਿਹਤ ਵਧੀਆ ਬਰਕਰਾਰ ਆ, ਤੁਸੀਂ ਆਪ ਤੁਰਦੇ ਹੋ, ਫਿਰਦੇ ਹੋ, ਸਾਰੇ ਤੁਸੀਂ ਕੰਮ ਆਪ ਕਰਦੇ ਹੋ?
ਹਾਂ।
ਕੀ ਖਾਂਦੇ ਪੀਂਦੇ ਤੁਸੀਂ?
ਖਾਣੇ ਪੀਣੇ ਤਾਂ ਸਾਦੀ ਰੋਟੀ।
ਅੱਛਾ ਜੀ। ਜੇ ਹੁਣ ਪਿਛਲੇ ਕੁਝ ਦਿਨ ਹੋ ਗਏ, 15 ਅਗਸਤ ਲੰਘ ਕੇ ਗਈ ਆ।
ਹਾਂ ਜੀ।
ਲੋਕ ਕਹਿੰਦੇ ਵੀ 15 ਅਗਸਤ 1947 ਨੂੰ ਆਪਣਾ ਦੇਸ਼ ਆਜ਼ਾਦ ਹੋਇਆ।
ਆਹੋ।
ਤੁਸੀਂ ਦੱਸਦੇ ਸੀ ਆਫ ਕੈਮਰਾ ਵੀ, ਕਹਿੰਦੇ ਵੀ ਸਾਡਾ ਇੱਕ ਦੋਸਤ ਸੀਗਾ, ਰਮਜ਼ਾਨ ਸੀ ਉਹਦਾ ਨਾਂ ਜੀ?
ਰਮਜ਼ਾਨ ਤੇ ਸੁਲੇਮਾਨ।
ਸੁਲੇਮਾਨ ਜੀ।
ਰਮਜ਼ਾਨ ਉਹਦਾ ਚੌਕੀਦਾਰ ਵੀ ਸੀ ਪਿੰਡ ਦਾ।
ਮੁੰਡਾ ਜੀ। ਅੱਛਾ, ਕਿਵੇਂ ਬੀਤੀ ਸੀ ਵੀ ਉਹ ਕਿਵੇਂ ਜਦ 1947 ਦੀ ਵੰਡ ਹੋਈ ਆ, ਥੋਤੋਂ ਕਿਵੇਂ ਵਿਛੜਿਆ, ਕੀ ਗੱਲਬਾਤ ਹੋਈ ਸੀ ਸਾਰੀ? ਸਾਰਾ ਦੱਸੋ ਤੁਸੀਂ ਖੋਲ੍ਹ ਕੇ ਜੀ।
ਇੱਥੋਂ ਨਿਬੜਿਆ ਕਿਵੇਂ?
ਹਾਂ, ਕਿਵੇਂ ਗਿਆ ਜੀ ਉਰੋਂ?
ਇੱਥੋਂ ਛੱਡ ਕੇ ਆਏ ਨੇ ਲੋਕ।
ਅੱਛਾ ਜੀ।
ਹਾਂ।
ਉਹ ਤੁਹਾਡਾ ਦੋਸਤ ਸੀ ਉਹ?
ਹਾਂ।
ਤੁਸੀਂ ਇਕੱਠੇ ਪੜ੍ਹਦੇ ਸੀ?
ਇਕੱਠੇ, ਸੁਲੇਮਾਨ ਤੇ ਮੈਂ ਇਕੱਠੇ ਪੜ੍ਹਦੇ ਸੀ।
ਠੀਕ ਹੈ ਜੀ। ਮੈਂ ਕਹਿੰਦਾ ਵੀ ਰਮਜ਼ਾਨ ਕੌਣ ਸੀਗਾ ਰਮਜ਼ਾਨ?
ਰਮਜ਼ਾਨ ਉਹਦਾ ਬਾਪ ਸੀ।
ਬਾਪ ਸੀ ਉਹਦਾ, ਅੱਛਾ।
ਉਹਦਾ ਦੋ ਵਿਆਹ ਤੇ, ਪਹਿਲੇ ਵਿਆਹ ਦਾ ਮੁੰਡਾ ਸੀ, ਫੇਰ ਦੁਬਾਰੇ ਵਿਆਹਿਆ ਸੀ ਉਹ।
ਠੀਕ ਹੈ ਜੀ।
ਹਾਂ, ਚੌਕੀਦਾਰ ਰਿਹਾ ਆਪਣੇ।
ਆਪਣੇ ਪਿੰਡ?
ਹਾਂ।
ਠੀਕ ਹੈ ਜੀ।
ਹਾਂ।
ਤੇ ਵੀ ਜਦੋਂ 1947 ਦੀ ਵੰਡ ਹੋਈ ਆ, ਇੱਥੋਂ ਭਜਾ ਤੇ ਤੀ ਉਹ ਜੀ?
ਭਜਾ ਕੇ ਨਹੀਂ, ਛੱਡ ਕੇ ਆਏ ਨੇ ਲੋਕ।
ਅੱਛਾ, ਛੱਡ ਕੇ ਆਏ ਨੇ ਆਪਣੇ।
ਹਾਂ।
ਅੱਛਾ ਜੀ।
ਆਪਣੇ ਦੀ, ਆਪਣੇ ਦਾ ਇੱਕ ਮਾਰੀ ਗਈ ਹੈ।
ਅੱਛਾ ਜੀ।
ਨਾਨਕੀ।
ਅੱਛਾ ਜੀ।
ਹਾਂ।
ਇੱਕ ਵੀ ਜਦੋਂ ਤਾਈ ਕਹਿੰਦੇ ਵੀ ਇੱਕ ਇਨਸਾਨ ਸਾਡੇ ਮਾਰਿਆ ਗਿਆ, ਵੀ ਉਦੋਂ ਇੰਨੀ ਕੱਟ ਵੱਢ ਹੋਈ ਹੈ, ਜਿਹੜੇ ਮੁਸਲਮਾਨ ਭਰਾ ਸੀ ਇੱਥੇ ਰਹਿੰਦੇ ਸੀਗੇ, ਵੀ ਉਹਨਾਂ ਨੂੰ ਆਪਾਂ ਕਿੱਥੇ ਛੱਡ ਕੇ ਆਏ ਜੀ ਫਿਰ ਜਾ ਕੇ?
ਮਤਲਬ ਫਰਵਾਹੀ ਲੰਘੀ ਗਾਹਾਂ, ਬਸ ਬਾਗੇ।
ਅੱਛਾ, ਫਰਵਾਹੀ ਲੰਘਾਤਾ ਜੀ।
ਹਾਂ।
ਫਰਵਾਹੀ ਦੀ ਜੂਹ ਲੰਘਾ ਕੇ।
ਜੂਹ ਤੋਂ ਗਾਹਾਂ ਕੋਈ ਨਹੀਂ ਸੀ ਕੋਈ ਕਹਿੰਦਾ।
ਠੀਕ ਹੈ ਜੀ।
ਹਾਂ।
ਉਹ ਹੋਰ ਆਪਣੇ ਕਿੰਨੇ ਮੁਸਲਮਾਨ ਰਹਿੰਦੇ ਸੀ ਆਪਣੇ ਪਿੰਡ ਦੇ ਵਿੱਚ?
ਮੁਸਲਮਾਨ ਤਾਂ ਕਈ ਜਾਤਾਂ ਦੀਆਂ, ਤੇਲੀ, ਜੁਲਾਹੇ।
ਠੀਕ ਹੈ ਜੀ।
ਗੁੱਜਰ।
ਹਾਂਜੀ।
ਮਰਾਸੀ, ਭਰਿਆਈ।
ਵੀ ਉਹ ਸਾਰੇ ਬਾਗੇ ਸੀ ਆਪਣੇ ਇੱਥੋਂ ਉੱਜੜ ਕੇ?
ਸਾਰੇ ਹੀ ਬਾਗੇ।
ਜਿਵੇਂ ਹੁਣ ਆਪਣੇ ਮੁਸਲਮਾਨ ਭਰਾ ਰਹਿੰਦੇ ਨੇ।
ਮਗਰੋਂ ਰਹਿੰਦਾ ਹੁਣ ਉਹ ਆਹ ਰਹਿ ਗਏ।
ਅੱਛਾ, ਇਹ ਉਦੋਂ ਰਹਿ ਗਏ ਸੀਗੇ?
ਇਹ ਕਿਧਰੇ ਬਾਗੇ, ਬਾਹਰ ਰਹਿੰਦੇ ਕਿਤੇ।
ਅੱਛਾ ਜੀ।
ਉੱਥੇ ਅੰਬਰਸਰ ਚੁਕਾ ਕੇ ਕਿਤੇ ਨਹੀਂ ਰਹਿੰਦੇ, ਮਗਰੋਂ ਆਏ ਨੇ ਇੱਥੇ।
ਠੀਕ ਆ, ਵੀ ਆਪਣੇ ਉਰੇ ਆਏ ਨੇ ਜਿਹੜੇ ਹੁਣ ਮੁਸਲਮਾਨ ਆਪਣੇ ਰਹਿੰਦੇ ਨੇ ਭਰਾ।
ਮਗਰੋਂ ਆਏ ਨੇ।
ਠੀਕ ਹੈ ਜੀ। ਤੇ ਜਿਹੜੇ ਉਹ ਰਮਜ਼ਾਨ ਹੋਰੀਂ ਥੋਤੋਂ ਵਿਛੜੇ ਨੇ ਜੀ, ਕਦੇ ਤੁਹਾਨੂੰ ਉਹਨਾਂ ਦਾ ਫੋਨ ਵਗੈਰਾ ਜਾਂ ਕਿਸੇ ਦਾ ਮੈਸੇਜ ਕੋਈ ਆਇਆ ਹੋਵੇ?
ਕੋਈ ਨਹੀਂ ਆਇਆ।
ਅੱਛਾ, ਵੀ ਜਿਹੜੇ ਵੀ ਵੀਰ ਇਹ ਸਾਡੀ ਵੀਡੀਓ ਨੂੰ ਦੇਖ ਰਹੇ ਨੇ, ਇਹਨਾਂ ਦੇ ਦੋਸਤ ਨੇ ਜਿਹੜੇ ਹੁਣ ਪਾਕਿਸਤਾਨ ਦੇ ਵਿੱਚ ਚਲੇ ਗਏ ਨੇ, ਜੇ ਉਹ ਇਹਨਾਂ ਨੂੰ ਵੀਡੀਓ ਨੂੰ ਦੇਖਦੇ ਨੇ ਤਾਂ ਉਹ ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਟੈਕਟ ਕਰਨ, ਤਾਂ ਇਹਨਾਂ ਨੂੰ ਅਸੀਂ ਉਹਨਾਂ ਦੀ ਫੋਨ ਦੇ ਉੱਪਰ ਗੱਲਬਾਤ ਕਰਵਾ ਸਕੀਏ। ਤੇ ਬਾਕੀ ਜਿਵੇਂ ਹੁਣ ਆਪਣੇ ਮੁਸਲਮਾਨ ਭਰਾ ਰਹਿੰਦੇ ਨੇ ਜੀ, ਕਹਿੰਦੇ ਵੀ ਇਹਨਾਂ ਨੂੰ ਆਪਣੇ ਪਿੰਡ ਦੇ ਲੋਕਾਂ ਨੇ ਕਹਿੰਦੇ ਵੀ ਲੁਕੋ ਕੇ ਰੱਖਿਆ ਕਈ ਦਿਨ ਵੀ।
ਹਾਂਜੀ। ਨਾ, ਇੱਥੇ ਲੁਕੋਇਆ ਕੋਈ ਨਹੀਂ।
ਅੱਛਾ ਜੀ, ਵੀ ਉਰਾਂ ਪਰਾਂ ਵਗ ਗਏ ਸੀ ਕਿਸੇ ਪਾਸੇ।
ਹਾਂ।
ਨਾ, ਇਹ ਮੈਂ ਸੁਣਿਆ ਵੀ ਕਹਿੰਦੇ ਵੀ ਆਪਣਾ ਜਿਹੜਾ ਸੂਆ ਜੀ, ਸੂਏ ਤੋਂ ਉੱਧਰੋਂ ਜ਼ਿਆਦਾ ਮੁਸਲਮਾਨ ਭਰਾ ਆਉਂਦੇ ਸੀਗੇ, ਉੱਥੇ ਕਹਿੰਦੇ ਲੋਕ ਖੜ੍ਹ ਗਏ ਸੀਗੇ, ਵੀ ਕਈ ਲੋਕ ਉੱਥੇ ਮਾਰ ਮਾਰ ਪੈਸੇ ਲੁੱਟ ਲਏ।
ਹਾਂ। ਕਾਲੇ ਬੁਲੇ ਦੇ।
ਠੀਕ ਹੈ ਜੀ। ਵੀ ਜਦੋਂ
ਗਾਹਾਂ ਤੋਂ ਆਏ ਨੇ, ਕਾਲੇ ਬੁਲੇ ਸਿੱਟੇ ਨੇ।
ਠੀਕ ਹੈ ਜੀ।
ਮਾਰ ਮਾਰ।
ਵੀ ਉੱਥੇ ਖੜ੍ਹ ਗਏ ਸੂਏ ਤੇ, ਹੈਂ ਜੀ?
ਹਾਂ।
ਅੱਛਾ, ਵੀ ਜਿਹੜਾ ਵੀ ਇੱਧਰ ਆਉਂਦਾ ਸੀ, ਉਦੋਂ ਪੈਸੇ ਵਗੈਰਾ ਲੁੱਟ ਲੈਂਦੇ ਸੀ, ਹੈਂ ਜੀ?
ਹਾਂ। ਪੈਸੇ ਲੁੱਟਦੇ ਖਾਨੀ ਕੀ ਕਰਦੇ ਤੇ, ਜਾਣੀ ਮਾਰ ਕੇ ਸਿੱਟ ਦਿੰਦੇ।
ਜਿਹੜੇ 15 ਸਾਲ ਲਗਾਤਾਰ ਸਰਪੰਚੀ ਕੀਤੀ ਜੀ ਆਪਾਂ?
15 ਇਲੈਕਸ਼ਨਾਂ ਤਾਂ ਦੋ ਹੀ ਹੋਏ ਨੇ, ਵਿੱਚ ਇੱਕ ਦੀ ਉਹੀ ਬਾਈਕਾਟ ਹੋ ਗਿਆ।
ਅੱਛਾ ਜੀ, ਠੀਕ ਹੈ ਜੀ।
ਹਾਂ।
ਵੀ ਉਹ ਸਰਪੰਚ ਤੁਹਾਨੂੰ ਰਹਿਣ ਦਿੱਤਾ ਹੈ ਜੀ?
ਹਾਂ, ਉਵੇਂ ਜਿਵੇਂ ਬਸ ਚੱਲੀਆਂ ਜਿੰਨਾ ਚਿਰ ਸਾਰੀਆਂ ਹੀ ਚੱਲਦੀਆਂ ਨੇ
ਠੀਕ। ਠੀਕ ਹੈ, ਠੀਕ ਹੈ ਜੀ। ਜਿਵੇਂ ਜਿਹੜਾ ਅੱਜ ਦਾ ਮਾਹੌਲ ਆ ਜੀ, ਤੇ ਪੁਰਾਣਾ ਮਾਹੌਲ ਸੀ ਉਦੋਂ, ਉਹਦੇ ਵਿੱਚ ਕੀ ਫਰਕ ਆ ਹੁਣ ਤੇ ਹੁਣ ਦਾ?
ਹਾਂ।
ਭਾਈਚਾਰਕ ਸਾਂਝ ਅੱਗੇ ਹੁਣ ਜਿਵੇਂ ਲੋਕ ਇਕੱਠੇ ਰਹਿੰਦੇ ਸੀਗੇ, ਵੀ ਹੁਣ ਮਾੜੀ ਮਾੜੀ ਗੱਲ ਤੇ ਜਿਵੇਂ ਹੁਣ ਲੜ ਪੈਂਦੇ ਨੇ ਲੋਕ।
ਪਿਆਰ ਹੀ ਨਹੀਂ ਹੈ ਹੁਣ ਤਾਂ ਓਨਾ।
ਠੀਕ ਹੈ ਜੀ। ਪਹਿਲਾਂ ਲੋਕ
ਸਾਡੇ ਆਪ ਵਿੱਚ ਦੀ ਪਿਆਰ ਨਹੀਂ ਹੈ ਨਾ, ਤਾਂ ਦੂਜੇ ਨੂੰ ਕਰਾਂਗੇ।
ਠੀਕ ਹੈ ਜੀ।
ਹਾਂ। ਪਹਿਲਾਂ ਪਿੰਡ ਵਧੀਆ ਸਾਡਾ।
ਠੀਕ।
ਐਂ ਤਾਂ ਹੁਣ ਸਾਡਾ ਦਾਦਾ ਕਸ਼ਮੀਰ ਦਾ ਸੂਬਾ ਵੀ ਰਿਹਾ ਗੁਲਾਬ ਤੋਂ।
ਠੀਕ ਹੈ ਜੀ।
ਹਾਂ।
ਕਸ਼ਮੀਰ ਦਾ ਸੂਬੇਦਾਰ ਰਿਹਾ ਜੀ?
ਹਾਂ, ਸੂਬਾ।
ਠੀਕ ਹੈ, ਸੂਬਾ।
ਰਾਜਾ।
ਰਾਜਾ, ਠੀਕ ਹੈ ਜੀ।
ਹਾਂ, ਉਹਨੇ ਆਹ ਸਾਡਾ ਰਾਮਗੜ੍ਹ ਪਿੰਡ ਉਹਨੂੰ ਦਿੱਤਾ ਰਾਜੇ ਨੇ, ਪਟਿਆਲੇ ਨੇ।
ਠੀਕ ਹੈ ਜੀ।
1200 ਵਿੱਘੇ।
ਠੀਕ ਹੈ ਜੀ।
ਵੀ ਘੋੜਿਆਂ ਦੇ ਚਰਨ ਨੂੰ।
ਠੀਕ ਹੈ ਜੀ।
ਹਾਂ।
ਠੀਕ।
ਉਦੋਂ
ਅਮਰੀਕਾ 'ਚ ਪੱਕੇ ਨੇਗੇ, ਸਿਟੀਜ਼ਨਸ਼ਿਪ ਮਿਲੀ ਹੋਈ ਇਹਨਾਂ ਨੂੰ, ਬਤੌਰ ਇਹਨਾਂ ਨੂੰ ਪੈਨਸ਼ਨ ਮਿਲਦੀ ਹੈ। ਇਹਨਾਂ ਦਾ ਪੰਜਾਬ ਦੇ ਨਾਲ
ਪੈਨਸ਼ਨ ਦਾ ਕੋਈ ਮਤਲਬ ਨਹੀਂ ਜਿੰਨਾ ਚਿਰ ਜਾਵਾਂ ਨਾ।
ਠੀਕ ਹੈ, ਇੰਨਾ ਉਦੋਂ ਨਹੀਂ ਮਿਲਦੀ ਹੈ ਜਦੋਂ ਜਾਂਦੇ ਨਹੀਂ, ਜਦੋਂ ਜਾਓਗੇ ਫੇਰ ਮਿਲੂ।
ਹਾਂ,
ਠੀਕ ਹੈ। ਇਹਨਾਂ ਪੰਜਾਬ ਦੇ ਨਾਲ ਇੰਨਾ ਪਿਆਰ ਆ, ਇਹ ਕਹਿੰਦੇ ਵੀ ਪੰਜਾਬ ਛੱਡ ਕੇ ਨਹੀਂ ਜਾਣਾ, ਵੀ ਇਸ ਪੰਜਾਬ ਦੀ ਧਰਤੀ ਦੇ ਉੱਪਰ ਜੰਮਿਆ, ਇੱਥੇ ਹੀ ਆਪਾਂ ਮਰਨਾ। ਭਾਵੇਂ ਕਿ ਇਹਨਾਂ ਦੇ ਸਾਰਾ ਪਰਿਵਾਰ ਆ ਜਿਹੜਾ ਬਾਹਰ ਅਮਰੀਕਾ ਦੇ ਵਿੱਚ ਪੱਕਾ ਸੈਟਲ ਆ, ਟਰਾਲੇ ਚੱਲਦੇ ਨੇ।
ਕੈਨੇਡਾ, ਅਮਰੀਕਾ ਸਾਰੇ ਚ ਰਹੇ।
ਆ ਜਿਹੜਾ ਵੱਡਾ ਆਲੀਸ਼ਾਨ ਤੁਸੀਂ ਮਕਾਨ ਦੇਖ ਰਹੇ ਹੋ, ਇਹ ਸਾਡੇ ਤਾਇਆ ਜੀ ਦਾ, ਇਹਨਾਂ ਨੇ ਆਪਣੇ ਹੱਥੀਂ ਆਪ ਬਣਵਾਇਆ।
ਇਹ ਰਘਬੀਰ ਦਾ ਹੈ ਮਕਾਨ ਹੁਣ ਕਿਤੇ, ਮੇਰਾ ਨਹੀਂ ਹੈ।
ਚਲੋ ਛੋਡੇ ਹੀ ਹੁਣ ਤਾਂ।
ਇਹ ਮੇਰਾ ਬਣਾ ਦੂਗਾ, ਮੁੰਡੇ ਰੌਲਾ ਪਾ ਲੈਣਾ। ਮੈਂ 100 ਬੰਦਾ ਰਜਿਸਟਰੀ ਕਰਾ ਲੇ, ਮੈਨੂੰ ਮੇਰੇ ਕਿੰਨਾ ਫਰੀ ਹੈ ਨਾ।
ਅੱਛਾ ਜੀ। ਅੱਛਾ, ਵੀ ਨੰਬਰਦਾਰ ਰਹੇ ਹੋ ਤੁਸੀਂ ਕਿੰਨਾ ਚਿਰ? ਹੁਣ ਵੀ ਨੰਬਰਦਾਰ ਹੋ?
ਨੰਬਰਦਾਰ ਦਾ ਹੁਣ ਵੀ ਹਾਂ, ਦੋ ਨੰਬਰਦਾਰੀਆਂ ਨੇ ਮੇਰੇ ਕੋਲੇ ਦੋਨਾਂ ਪਿੰਡ।
ਹੁਣ ਵੀ ਨੰਬਰਦਾਰ ਹੋ ਜੀ? ਦੋ ਨਹੀਂ। ਅੱਛਾ, ਵੀ ਕਿਸੇ ਤੋਂ ਵੀ ਨੰਬਰਦਾਰੀ ਅਗਵਾਹੀ ਪਾਉਣ ਦੀ, ਜਿਵੇਂ ਲੋਕ ਕਹਿੰਦੇ ਨੇ 500 ਰੁਪਏ ਦਿਓ ਸਾਨੂੰ ਨਾ ਦਿਹਾੜੀ ਲੈਂਦੇ ਨੇਗੇ ਨੰਬਰਦਾਰ।
ਹਾਂ ਹਾਂ, ਨਾ ਮੈਂ ਪਹਾੜਾ ਲਾ ਕੇ ਆਉਂਦਾ ਜਾਣਾ, ਅੱਗੇ ਨੂੰ ਕਹਿ ਦੇਣਾ ਲਿਖਿਆ ਲਓ, ਮੈਂ ਆਪੇ ਆ ਜਾਊ।
ਠੀਕ ਹੈ ਜੀ, ਵੀ ਸਾਈਨ ਕਰਵਾ ਲਓ, ਵੀ ਆਪੇ ਤੁਹਾਨੂੰ ਮੌਕੇ 'ਤੇ ਪਹੁੰਚ ਜੂਗਾ।
ਉਹਨਾਂ ਨੇ ਉਹ ਅਰਜੀ ਅਰਜੀ ਸੀ ਵੀ ਕਹਿੰਦੇ ਲਿਖ ਲਓ ਤੁਸੀਂ, ਆ ਜਾਊ, ਖੁੱਲਦਾ ਨਹੀਂ।
ਠੀਕ ਠੀਕ, ਮੌਕੇ 'ਤੇ ਵੀ ਪਹੁੰਚ ਜਾਣਗੇ ਆਪਦੇ।
ਹਾਂ, ਧੂਰੀ ਤਹਿਸੀਲ ਸੀ।
ਠੀਕ ਠੀਕ ਹੈ ਜੀ।
ਹਾਂ,
ਅੱਛਾ ਜੀ।
ਜਿਹੜਾ ਜਾਂਦਾ ਰਿਹਾ ਮੇਰੇ ਕੋਲ ਕੋਈ ਖਰਾਬ ਨਹੀਂ।
ਅੱਛਾ।
ਕਰਾ ਲਓ ਹੁਣ 500 ਲਈ ਬਿਨਾਂ ਜਾਂਦੇ ਹੀ ਨਹੀਂ ਕੋਈ।
ਜਾਂਦਾ, ਹਾਂ ਜੀ ਹਾਂ।
ਹਾਂ
ਰੇਟ ਬੰਨੇ ਨੇ, 500 ਰੁਪਇਆ ਲੈਂਦੇ ਲੈਂਦੇ ਨੇ, ਹਾਂ।
ਨਾ,
ਵਿੱਚ ਹੈਗੀ। ਜਦੋਂ ਨਾ ਵਿਦੇਸ਼ਾਂ ਦੇ ਵਿੱਚ ਜਾਣ ਦਾ ਜੀ ਕਰੇਜ ਨਹੀਂ ਸੀ, ਤਾਇਆ ਜੀ ਸਾਡੇ ਉਦੋਂ ਦੇ 2008 ਤੋਂ ਲੈ ਕੇ ਅਮਰੀਕਾ ਦੇ ਵਿੱਚ ਪੱਕੇ ਨੇ, ਸੈਟਲ ਨੇ, ਗਏ ਨੇਗੇ। ਇਹ ਲੰਮਾ ਸਮਾਂ ਅਮਰੀਕਾ ਦੇ ਵਿੱਚ ਰਹਿ ਕੇ ਵੀ ਆਏ ਨੇ। ਅਤੇ ਤਾਇਆ ਜੀ ਤੋਂ ਆਪਾਂ ਪੁੱਛਦੇ ਹਾਂ ਵੀ ਅਮਰੀਕਾ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਜੀ, ਅਮਰੀਕਾ 'ਚ ਕਿਵੇਂ ਆ ਮਾਹੌਲ ਜੀ?
ਉਹ ਤਾਂ ਠੀਕ ਸੀ, ਵਧੀਆ ਸੀ।
ਅੱਛਾ ਜੀ, ਜਿਵੇਂ ਹੁਣ ਰਹਿਣ ਸਹਿਣ ਕਿਹੋ ਜਿਹਾ ਉੱਥੇ?
ਵਧੀਆ।
ਅੱਛਾ ਜੀ, ਤੁਸੀਂ ਕਿੰਨਾ ਚਿਰ ਲਾ ਕੇ ਆਏ ਉੱਥੇ?
ਮੈਂ ਤਾਂ 6 ਮਹੀਨੇ ਮਗਰੋਂ ਆ ਹੀ ਜਾਂਦਾ ਸੀ, 2 ਮਹੀਨੇ ਕੱਟ ਜਾਂਦੇ ਇੱਥੇ
ਠੀਕ ਹੈ ਜੀ।
ਚੜ੍ਹ ਕੇ। ਜਦੋਂ ਜਵਾਕਾਂ ਨੇ ਇੱਧਰ ਆਉਣਾ, ਕੈਨੇਡਾ ਵਾਲਿਆਂ ਨੇ, ਉਦੋਂ ਰਾਤ ਦੇ ਇਕੱਠੇ ਹੋ ਜਾਣੇ ਸੀ ਜਰਮਨ 'ਚ, ਉੱਥੋਂ ਇਕੱਠੇ ਹੋ ਜਾਣਾ, ਉੱਥੋਂ ਮੈਂ ਇਕੱਲੇ ਨੇ ਚੜ੍ਹਿਆ ਆਉਣਾ।
ਅੱਛਾ ਜੀ। ਠੀਕ ਹੈ ਜੀ, ਰਸਤੇ 'ਚ ਹੈ ਜੀ। ਠੀਕ ਹੈ ਜੀ। ਉੱਥੋਂ ਅੱਛਾ, ਉਰੇ ਆ ਜਾਂਦੇ।
ਉੱਧਰੋਂ ਫੇਰ ਜਰਮਨ 'ਚੋਂ ਬਦਲ ਕੇ ਮੈਂ ਦੂਜੇ ਆਏ ਬਾਰ ਆਉਣਾ, ਦੂਜੇ ਵਗ ਜਾਣਾ।
ਠੀਕ ਹੈ ਜੀ।
ਹਾਂ,
ਤੁਸੀਂ ਮੰਨ ਕੇ ਕਿੰਨਾ ਚਿਰ ਲਾਏ ਉੱਥੇ ਅਮਰੀਕਾ ਦੇ ਵਿੱਚ?
ਅਮਰੀਕਾ 'ਚ ਮੈਨੂੰ ਕਈ ਸਾਲ ਹੋ ਗਏ ਆਏ ਨੂੰ ਹੁਣ।
ਨਹੀਂ, ਕਿੰਨਾ ਟਾਈਮ ਰਹੇ ਹੋ ਤੁਸੀਂ ਉੱਥੇ?
ਟਾਈਮ ਤਾਂ ਮੈਂ 2-3 ਮਹੀਨੇ ਲਾਉਂਦਾ ਸੀ ਇੱਥੇ।
ਅੱਛਾ, ਮੁੜੇ ਆਉਂਦੇ ਸੀ ਹੈਂ ਜੀ।
ਉਹ ਨਾ ਇੱਥੇ, ਹਾਂ, ਜਿੰਨਾ ਚਿਰ ਰਹਿਣ ਤੇ ਉਨਾ ਚਿਰ ਰਹਿਣ ਤੇ ਮੈਂ ਨਹੀਂ ਉੱਥੇ ਹੀ।
ਅੱਛਾ, ਬਾਕੀ ਉੱਥੇ ਰਹੇ ਸੀ 8 ਮਹੀਨੇ ਤੁਸੀਂ ਅਮਰੀਕਾ 'ਚ ਰਹੇ ਸੀ। ਠੀਕ, ਕਿਹੜੇ ਸਾਲ 'ਚ ਗਏ ਤੁਸੀਂ ਅਮਰੀਕਾ ਦੇ ਵਿੱਚ ਪੱਕੇ?
8 'ਚ, 8 'ਚ ਪੱਕਾ ਹੋ ਗਿਆ।
2008 'ਚ ਜੀ। ਹੁਣ ਮੰਨ ਲਾ ਵੀ 25 ਹੋ ਗਿਆ ਨਾ। 8 'ਚ ਪੱਕੇ ਹੋ ਗਏ ਸੀ ਜੀ?
ਹੈਂ, 8 'ਚ ਪੱਕਾ ਹੋ ਗਿਆ।
8 'ਚ ਪੱਕੇ ਹੋ ਗਏ ਸੀ ਇੱਥੇ? ਗਏ ਕਦੋਂ ਦੀ ਪਹਿਲਾਂ?
ਛੱਤ 'ਚ, ਛੱਤ 'ਚ ਜਾ ਵੜਿਆ ਸੀ ਮੈਂ ਉੱਥੇ 8 ਮਹੀਨੇ ਬਾਅਦ।
2000 ਸਾਲ ਬਾਅਦ ਪੱਕੇ ਹੋ ਗਏ ਸੀ ਤੁਸੀਂ। ਅੱਛਾ ਜੀ। ਹੁਣ 2025 ਹੋ ਗਏ, ਮੰਨ ਲਾ ਵੀ ਭਾਵੇਂ ਕਿ ਇਹ ਜਦੋਂ ਮਰਜ਼ੀ ਤੁਸੀਂ ਜਾ ਸਕਦੇ ਹੋ।
ਹਾਂ।
ਚਾਹੇ ਹੁਣ ਤੁਸੀਂ ਚੜ੍ਹ ਜਾਓ ਜਹਾਜ਼ ਟਿਕਟ ਲੈ ਕੇ, ਕੋਈ ਰੋਕ ਟੋਕ ਨਹੀਂ।
ਦੇਖੋ, ਇਹਦਾ ਦੇਖੇ ਤੋਂ ਪਤਾ ਲੱਗੂ।
ਹਾਂਜੀ।
ਉਹ ਜਾਣੀ ਉਹ ਆਮ ਮੇਰਾ ਪਾਸਪੋਰਟ ਬਣਿਆ ਪਿਆ।
ਅੱਛਾ ਜੀ।
ਵੀ ਕਦੇ ਆਵੇ ਕਦੇ ਜਾਵੇ।
ਕਦੇ ਜਾਵੇ, ਠੀਕ ਹੈ ਜੀ।
ਦੋ ਪਾਸਪੋਰਟ ਨੇ।
ਜਿਵੇਂ ਉੱਥੇ ਮਾਹੌਲ ਆ ਜੀ, ਜਿਵੇਂ ਆਪਾਂ ਹੁਣ ਇੱਥੇ ਬੈਠੇ ਹੈਗੇ, ਬਾਹਰ ਬੈਠੇ ਤੁਰਦੇ ਫਿਰਦੇ ਹੈਗੇ, ਵੀ ਐਂ ਆਪਾਂ ਆਮ ਤੁਰ ਫਿਰ ਸਕਦੇ ਹਾਂ ਜਾਂ ਨਹੀਂ?
ਹਾਂ।
ਅੱਛਾ, ਜਿੱਥੇ ਮਰਜ਼ੀ ਫਿਰੋ।
ਹਾਂ, ਪਾਰਕਾਂ ਨੇ, ਪਾਰਕਾਂ ਬਹਿੰਦੇ ਰਹੇ ਪਾਰਕਾਂ 'ਚ।
ਪਾਰਕਾਂ ਦੇ ਵਿੱਚ ਬੈਠੋ। ਠੀਕ ਹੈ।
ਬਹੁਤ ਕੁਝ ਹੈ ਪਾਰਕਾਂ 'ਚ, ਕੁਰਸੀਆਂ ਬਣੀਆਂ ਮੈਨੇ ਸੀਮੈਂਟ ਦੀਆਂ ਬੈਠਣ ਨੂੰ।
ਅੱਛਾ, ਉੱਥੇ ਠੀਕ ਹੈ ਜੀ।
ਲੈਟਰੀਨਾਂ ਵਿੱਚ ਨੇ। ਘਾਹ ਲੱਗੇ ਵੇ ਨੇ।
ਠੀਕ ਹੈ ਜੀ।
ਪਾਣੀ ਵੀ ਪੀਓ ਚਾਹੇ।
ਵਾਟਰ ਕੂਲਰ ਲੱਗੇ ਨੇ।
ਟੂਟੀਆਂ ਲੱਗੀਆਂ ਮੈਨੇ, ਸਭ ਕੁਝ।
ਜਿਵੇਂ ਹੁਣ ਬਜ਼ੁਰਗ ਨੇ ਜਿਹੜੇ ਜਾਂਦੇ ਨੇ ਉੱਥੇ ਵੀ ਉਹ ਪਾਰਕਾਂ ਦੇ ਵਿੱਚ ਆ ਕੇ ਬਹਿੰਦੇ ਨੇ, ਖੇਡਦੇ ਨੇ।
ਦਰਖਤ ਨੇ, ਦਰਖਤਾਂ ਥੱਲੇ ਕੁਰਸੀਆਂ ਮੇਜ਼ ਬਣੇ ਮੈਂ ਉੱਥੇ ਬਹਿੰਦੇ ਨੇ।
ਠੀਕ ਹੈ ਜੀ।
ਬੁੜੇ ਗੱਲਾਂ ਬਾਤਾਂ ਕਰਦੇ ਨੇ, ਦੂਰੋਂ ਦੂਰੋਂ ਮਿਲਦੇ ਨੇ।
ਵੱਖ ਵੱਖ ਮਨ ਪਿੰਡਾਂ ਦੇ, ਠੀਕ ਹੈ ਜੀ।
ਮੁਲਕਾਂ ਦੇ।
ਜਿਵੇਂ ਉੱਥੇ ਮਾਹੌਲ ਹੈ ਵਿੱਚ ਹੁਣ ਲੋਕ ਆ ਕੇ ਕਹਿੰਦੇ ਨੇ ਵੀ ਅਸੀਂ ਬਾਗੇ ਉੱਥੇ, ਸਾਡਾ ਤਾਂ ਜੀਅ ਨਹੀਂ ਲੱਗਿਆ, ਵੀ ਮੁੜ ਆਉਂਦੇ ਨੇ ਛੇਤੀ ਵੀ ਯਾਰ ਉੱਥੇ ਤਾਂ ਕੁਛ ਨਹੀਂ ਹੈਗਾ। ਵਿੱਚ ਐਂ ਲੋਕ ਕਹਿੰਦੇ ਨੇ ਇੱਥੇ ਆ ਕੇ ਅਫਵਾਹਾਂ ਫੈਲਾਉਂਦੇ ਨੇ, ਪਤਾ ਨਹੀਂ ਕੀ, ਪਤਾ ਨਹੀਂ ਉਹਨਾਂ ਦਾ ਆਪਦਾ ਹੀ ਚਿੱਤ ਨਹੀਂ ਲੱਗਦਾ ਹੁੰਦਾ ਜਾਂ ਮਾਹੌਲ ਹੀ ਉੱਥੇ ਇਹੋ ਜਿਹਾ ਮਿਲ ਜਾਂਦਾ ਉਹਨਾਂ ਨੂੰ।
ਜਾਣੀ ਵਿੱਚ ਅੰਦਰ ਵੀ ਬੈਠਣਾ ਪੈਂਦਾ।
ਅੱਛਾ ਜੀ।
ਦਿਨੇ ਅੰਦਰ ਬੈਠਣਾ ਪੈਂਦਾ ਹੈ।
ਠੀਕ ਹੈ ਜੀ।
ਬਾਹਰ ਵਗ ਜਾ, ਵਗ ਜਾ, ਨਹੀਂ ਸਾਲੇ ਕੱਲਾ ਕਾਲੇ ਕੂਲੇ ਘਰ ਵੀ ਲੁੱਟ ਕੇ ਲੈ ਜਾਂਦੇ ਆ।
ਠੀਕ ਹੈ ਜੀ।
ਬੁੜੇ ਨੂੰ।
ਅੱਛਾ ਜੀ।
ਆ ਕੇ ਉਹਦੇ ਮਗਰੋਂ ਲੁੱਟ ਕੇ, ਇਹ ਇਕੱਲਾ ਹੀ ਬੁੜਾ ਹੋਵੇ।
ਇਕੱਲਾ ਬੁੜਾ, ਅੱਛਾ ਜੀ।
ਬਾਰ ਖੋਲ੍ਹਣ ਦਾ, ਮੈਨੂੰ ਬਾਰ ਖੋਲ੍ਹਣ ਦਾ ਹੁਕਮ ਨਹੀਂ ਸੀ।
ਅੱਛਾ ਜੀ, ਵੀ ਕੋਈ ਅੰਦਰ ਨਾ ਵੜ ਜਾਏ ਨਾ ਜੀ ਆ ਕੇ।
ਹਾਂ ਬਈ।
ਠੀਕ।
ਵੀ ਇਹ ਕੀ ਪਤਾ ਕੋਈ ਮਗਰੋਂ ਕੋਈ ਆ ਗਿਆ।
ਜਿਵੇਂ ਹੁਣ ਕਹਿੰਦੇ ਨੇ ਵੀ ਉੱਥੇ ਜਿਵੇਂ ਆਪਾਂ ਹੁਣ ਇੱਥੇ ਦਰਖਤ ਨੇਗੇ ਲੱਗੇ ਨੇ, ਲੋਕ ਚੱਕਦਾ ਆਰੀ ਵਾਲਾ ਵੱਢ ਦਿੰਦਾ ਹਨਾ, ਵੀ ਉੱਥੇ ਦਰਖਤ ਵੀ ਆਪਾਂ ਬਗੈਰ ਮਨਜ਼ੂਰੀ ਤੋਂ ਨਹੀਂ ਵੱਢ ਸਕਦੇ ਕਹਿੰਦੇ ਹਨਾ?
ਉਹ ਤਾਂ ਗੌਰਮੈਂਟ ਹੀ ਵੱਢੂ।
ਅੱਛਾ, ਗੌਰਮੈਂਟ ਜਾਂ ਉਹਨਾਂ ਤੋਂ ਮਨਜ਼ੂਰੀ ਲੈਣੀ ਪਊ।
ਲਾਏ ਵੇ ਨੇ।
ਜਿਵੇਂ ਆਪਣੇ ਅੰਦਰ ਦਰਖਤ ਖੜਾ ਵੀ ਉਹ ਵੀ ਨਹੀਂ ਆਪਾਂ ਵੱਢ ਸਕਦੇ?
ਨਾ, ਜਿਹੜੇ ਬਾਰ ਦੇ ਪੂਰੇ ਲਾਉਣਾ ਪੈਂਦਾ ਦਰਖਤ।
ਅੱਛਾ, ਲਾਉਣਾ ਪੈਂਦਾ ਜੀ। ਅੱਛਾ।
ਹਾਂ।
ਇੱਕ ਦਰਖਤ ਹੈ ਜੀ।
ਘਾਹ ਨਾ ਦਰਖਤ।
ਠੀਕ ਹੈ ਜੀ।
ਹਾਂ।
ਵੀ ਜੇ ਉਹ ਕੱਟਣਾ ਹੋਵੇ ਤਾਂ ਆਪਾਂ ਮਨਜ਼ੂਰੀ ਲੈਣੀ ਪਊ।
ਮਨਜ਼ੂਰੀ।
ਠੀਕ ਹੈ ਜੀ। ਸੱਤੀ ਫੋਰਡ 3000 ਟਰੈਕਟਰ ਖੜਾ।
ਹਾਂ।
ਇਹਦੇ ਜਿਹੜੇ ਦੇਖਿਆ ਵੀ ਕੁਛ ਸਪੇਅਰ ਪਾਰਟ ਨੇ ਵੀ ਇੱਧਰ ਨਹੀਂ ਮਿਲਦੇ ਉਹ, ਵੀ ਬਾਹਰੋਂ ਕਹਿੰਦੇ ਅਦਰ ਮੁਲਕ 'ਚੋਂ ਲਿਆ ਕੇ ਪਾਏ ਨੇ, ਕਿ ਕੀ ਕੀ ਹੈ ਜੀ ਉਹ ਸਮਾਨ ਜਿਹੜਾ ਲਿਆਂਦਾ ਤੁਸੀਂ ਬਾਹਰੋਂ ਪਾਇਆ ਇਹਦੇ ਵਿੱਚ ਲਿਆ ਕੇ?
ਜਿਹੜਾ ਹੁਣ ਪੁਰਾਣਾ ਇਹ ਸੀ, ਸਾਰਾ ਨਵਾਂ ਲਿਆ ਕੇ ਪਾਤਾ।
ਅੱਛਾ ਜੀ।
ਮੈਂ ਵੀ ਲਿਆ ਅਮਰੀਕਾ ਵੀ ਸੀ।
ਅੱਛਾ ਜੀ, ਅਮਰੀਕਾ।
ਇੰਗਲੈਂਡ ਤੋਂ ਵੀ ਆ ਗਿਆ।
ਅੱਛਾ ਜੀ।
ਹੁਣ ਉਹ ਤਾਂ ਬਿੰਦੇ ਬਦਲ, ਮਰਗਾੜ ਦੋ ਗੇਲਾਂ ਬਦਲਤੇ।
ਅੱਛਾ, ਮਗਰਾੜ ਬਾਹਰੋਂ ਆਏ ਨੇ ਮਗਰਾੜ ਜੀ?
ਬਦਲਤੇ। ਮਰਗਾੜ ਵੀ ਇੰਗਲੈਂਡ ਤੋਂ ਮੰਗਾਏ ਨੇ।
ਠੀਕ ਹੈ ਜੀ।
ਹਾਂ।
ਜਿਵੇਂ ਇਹਦਾ ਇੱਧਰ ਨਹੀਂ ਮਿਲਦਾ ਸਮਾਨ ਜੀ?
ਮਿਲਦਾ ਹੈ, ਉਹ ਨਹੀਂ ਛੱਲੀ ਵਾਸਤੇ ਨਾ।
ਅੱਛਾ, ਓਰੀਜਨਲ ਨਹੀਂ ਮਿਲਦਾ ਜੀ। ਇਹ ਇੰਗਲੈਂਡ ਦਾ ਬਣਿਆ ਟਰੈਕਟਰ ਜੀ ਇਹ ਪਹਿਲਾਂ?
ਇੰਗਲੈਂਡ ਦਾ।
ਅੱਛਾ, ਇੰਗਲੈਂਡ 'ਚ ਹੀ ਮਿਲਦਾ ਸਮਾਨ ਵੀ ਇਹਦਾ।
ਤਾਂ ਕਿਤੇ ਲਈ ਚਲੋ, ਹੁਣ ਦੂਜਾ ਮਿਲਦਾ ਹੈ। ਯਾਨੀ ਉਹਨੇ ਮੁੰਡੇ ਨੇ ਆਪ ਸਾਰੇ ਉਹ ਮੰਗਾ ਮੰਗਾ ਲਿਆ ਕੇ ਟੈਚੀ ਭਰੇ ਆਏ ਨੇ ਸਾਡੇ।
ਠੀਕ ਹੈ ਜੀ।
ਹਾਂ।
ਮਗਰਾੜ ਤਾਂ ਉਹਦੇ ਰਾਹੀਂ ਆਏ ਹੋਣਗੇ, ਕੋਰੀਅਰ ਰਾਹੀਂ ਹੈ ਨਾ ਜੀ, ਵੱਡੇ ਟਰਾਂਸਪੋਰਟ ਦੇ ਰਾਹੀਂ।
ਉੱਥੇ ਚਾਪੇ ਖਾਨੀ ਕਿੱਥੋਂ ਜਲੰਧਰ ਤੋਂ ਲਿਆ ਚੱਕ ਕੇ।
ਠੀਕ ਹੈ, ਜਲੰਧਰ ਆ ਗਏ।
ਦਿਲਬਰ।
ਠੀਕ ਹੈ ਜੀ।
ਹਾਂ, ਕਿਸੇ ਮਿੱਤਰ ਕੋਲੇ ਭੇਜੇ ਨੇ।
ਠੀਕ ਹੈ ਜੀ।
ਹਾਂ।
ਜਿਵੇਂ ਛੋਟਾ ਸਮਾਨ ਹੁੰਦਾ, ਉਹ ਤੁਸੀਂ ਟੈਚੀਆਂ 'ਚ ਪਾ ਕੇ ਲੈ ਆਉਂਦੇ ਜੀ?
ਹਾਂ, ਟੈਚੀਆਂ 'ਚ।
ਜਿਵੇਂ ਹਾਰਨ ਵਗੈਰਾ। ਵਿਛੜੇ ਦੀ ਬਣੀ ਚੱਲਦੀ ਹੈ ਵੀਡੀਓ। ਚਲੋ, ਉਹਨਾਂ ਦੇ ਨਾਂ ਦੱਸੋ ਜਿਹੜੇ ਜਿਹੜੇ ਵਿਛੜੇ ਨੇ, ਆਪਣੇ ਇੱਥੋਂ ਵਿਛੜ ਕੇ ਗਏ ਨੇ ਜੀ।
ਇੱਥੋਂ?
ਹਾਂ।
ਇੱਥੋਂ ਤਾਂ ਗੁੱਜਰ ਤਾਂ ਗਏ ਨੇ, ਦੀਨਾ, ਗੌਰਾ।
ਠੀਕ ਹੈ ਜੀ।
ਬੱਗੂ। ਠੀਕ ਹੈ। ਕਾਲੂ।
ਠੀਕ ਹੈ ਜੀ।
ਹਾਂ।
ਇਕੱਲੇ ਮੁਸਲਮਾਨ ਨਹੀਂ ਗਏ ਵੀ ਗੁੱਜਰ ਵਗੈਰਾ ਹੋਰ ਕਈ ਜਾਤੀਆਂ ਵੀ ਇੱਥੋਂ ਜਿਹੜੀ ਮੁਸਲਮਾਨਾਂ ਦੇ ਨਾਲ ਸੰਬੰਧ ਰੱਖਦੇ, ਉਹ ਵੀ ਗਏ ਨੇ। ਅੱਛਾ, ਹੋਰ ਕਿਹੜੇ ਕਿਹੜੇ ਗਏ ਨੇ ਜੀ?
ਹੈਂ ਜੀ?
ਹੋਰ ਕਿਹੜੇ ਕਿਹੜੇ ਨਾਂ ਉਹਨਾਂ ਦੇ?
ਹੋਰ ਤੇਲੀ ਵੀ ਗਏ ਨੇ।
ਅੱਛਾ ਜੀ, ਉਹਨਾਂ ਦਾ ਕੀ ਨਾਂ ਸੀ ਤੇਲੀ ਦਾ?
ਸ਼ਹਿਜ਼ਾਦਾ, ਇਮਰਾ।
ਅੱਛਾ ਜੀ।
ਤੇ ਉਹ ਫਜ਼ਲੀ, ਇਹੋ ਜਿਹੇ ਬਹੁਤ ਤੇ ਨਾਂ ਤਾਂ।
ਅੱਛਾ ਜੀ।
ਹਾਂ, ਮੋਤੀ ਮਾਤੀ ਬਹੁਤ ਤੇ। ਉਹਦੇ ਫਕੀਰ ਵੀ ਤੇ।
ਅੱਛਾ, ਫਕੀਰਾਂ ਦੇ ਕੀ ਨਾਂ ਸੀ?
ਫਕੀਰਾਂ ਦਾ ਇੱਕ ਨਾਂ ਫਤਿਹ।
ਅੱਛਾ ਜੀ।
ਇੱਕ ਨਾਂ ਜਿਉਣੇ ਸ਼ਾਹ।
ਅੱਛਾ ਜੀ।
ਇੱਕ ਨਾਂ ਜਮਾਂਦਾਰ ਸੀ, ਉਹਦੇ ਨਾਂ ਪਤਾ ਨਹੀਂ ਕੀ ਸੀ, ਫੌਜੀ ਸੀ।
ਅੱਛਾ ਜੀ।
ਯਾਨੀ ਇੰਨੇ ਨਾਂ ਫਿਰ ਯਾਦ ਨਹੀਂ ਰਹਿੰਦੇ, ਭੁੱਲ ਜਾਈਦੇ ਨੇ।
ਜੇ ਵੀਡੀਓ ਇਹਨਾਂ ਦੇ ਕਿਸੇ ਦੋਸਤ ਦੇ ਤੱਕ ਪਹੁੰਚਦੀ ਹੈ ਤਾਂ ਵੀਡੀਓ ਨੂੰ, ਤਾਂ ਸਰਦਾਰ ਜੀ ਨਾਲ ਗੱਲ ਵੀ ਕਰ ਸਕਦਾ। ਅਸੀਂ ਕਾਤਰੋਂ, ਜ਼ਿਲ੍ਹਾ ਸੰਗਰੂਰ, ਪੰਜਾਬ, ਉਹਨਾਂ ਦੀ ਜਿਹੜੀ ਬੰਸ ਹੈਗੀ, ਉਹਨਾਂ ਦੇ ਵਿੱਚੋਂ ਇਹਨਾਂ ਦੇ ਨਾਲ ਗੱਲਬਾਤ ਕਰਵਾ ਸਕੀਏ। ਸੋ ਜੇ ਸਾਡੀ ਇਹ ਵੀਡੀਓ, ਸਾਡੇ ਵੱਲੋਂ ਕੀਤਾ ਉਪਰਾਲਾ ਤੁਹਾਨੂੰ ਵਧੀਆ ਲੱਗਿਆ ਤਾਂ ਪਾਕਿਸਤਾਨ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹਨਾਂ ਦਾ ਜਿਹੜਾ ਦੋਸਤ ਆ ਵਿਛੜਿਆ, ਉਹ ਇਹਨਾਂ ਨੂੰ ਮਿਲ ਜੇ। ਤੇ